ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਘਰਾਚੋਂ ਤੋਂ ਜੋ ਆਪਣਾ ਹੜ੍ਹ ਪੀੜਤਾਂ ਦੇ ਲਈ ਕਣਕ ਇਕੱਠੀ ਕੀਤੀ ਸੀਗੀ, ਉਹ ਲੈ ਕੇ ਸਾਡੇ ਜਥੇਬੰਦੀਆਂ ਜਾ ਰਹੀਆਂ ਨੇ ਪਿੰਡ ਘਰਾਚੋਂ ਤੋਂ। ਸੋ ਸਾਰੇ ਨਗਰ ਦਾ ਬਹੁਤ ਵੱਡਾ ਸਹਿਯੋਗ ਰਿਹਾ, ਸਾਰੇ ਜਥੇਬੰਦੀਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਵੱਖ-ਵੱਖ ਅਸੀਂ ਅਲੱਗ-ਅਲੱਗ ਪੜਾਵਾਂ ਦੇ ਵਿੱਚ ਪਹਿਲਾਂ ਅਸੀਂ ਜਿਹੜੀ ਇਹ ਕਣਕ ਇਕੱਠੀ ਕੀਤੀ ਹੋਈ ਸੀ, ਉਹ ਸਾਡੇ ਨਗਰ ਵੱਲੋਂ ਭੇਜੀ ਜਾ ਰਹੀ ਹੈ। ਉਸ ਤੋਂ ਬਾਅਦ ਜਿਹੜੀ ਮਾਇਆ ਇਕੱਠੀ ਹੋਈ ਸੀ, ਉਹਦੇ ਨਾਲ ਜਿਸ ਤਰ੍ਹਾਂ ਦੀ ਵੀ ਵਿਉਂਤਬੰਦੀ ਹੋਊਗੀ, ਸਲਾਹ ਹੋਊਗੀ ਸਾਰਿਆਂ ਦੀ, ਕਿਸ ਤਰ੍ਹਾਂ ਆਪਾਂ ਨੇ ਉੱਥੇ ਜਾ ਕੇ ਕੰਮ ਕਰਨਾ, ਮਦਦ ਕਰਨੀ ਹੈ, ਚਾਹੇ ਉਹ ਡੀਜ਼ਲ ਦੀ ਹੋਵੇ ਮਦਦ ਜਾਂ ਉੱਥੇ ਟਰੈਕਟਰ ਲਿਆ ਕੇ ਉੱਥੇ ਜਿਹੜੇ ਵਾਹਨ ਨੇਗੇ ਉਹ ਸਾਫ਼ ਕਰਨੇ ਹੋਣ, ਸੋ ਉਹ ਸਾਰੀ ਵਿਉਂਤਬੰਦੀ ਹੈ ਜਿਹੜੀ ਉਹ ਸਾਰਿਆਂ ਦੇ ਸਲਾਹ ਮਸ਼ਵਰੇ ਦੇ ਨਾਲ ਕੀਤੀ ਜਾਊਗੀ। ਸੋ ਅੱਜ ਸਾਡੇ ਨਗਰ ਤੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਰਾਜੇਵਾਲ, ਇਹਨਾਂ ਜਥੇਬੰਦੀਆਂ ਦੇ ਵੱਲੋਂ ਜਿਹੜੀ ਉਹ ਰਾਸ਼ਨ ਹੈ ਜਿਹੜਾ ਉਹ ਲੈ ਕੇ ਜਾਇਆ ਜਾ ਰਿਹਾ ਜਥੇਬੰਦੀ ਦੇ ਸਹਿਯੋਗ ਦੇ ਨਾਲ। ਸੋ ਸਾਰੇ ਨਗਰਾਂ ਨੂੰ, ਸਾਰੀਆਂ ਪੰਚਾਇਤਾਂ ਨੂੰ, ਸਾਰੇ ਕਿਸਾਨ ਭਰਾਵਾਂ ਨੂੰ, ਯੂਨੀਅਨਾਂ ਨੂੰ ਬੇਨਤੀ ਹੈ ਕਿ ਆਪੋ ਆਪਣੇ ਨਗਰਾਂ ਦੇ ਵਿੱਚੋਂ ਆਪਾਂ ਇਕੱਠੇ ਹੋ ਕੇ ਹੰਬਲਾ ਮਾਰੀਏ। ਅੱਜ ਲੋੜ ਹੈ ਪੰਜਾਬ ਦੇ ਨਾਲ ਖੜਨ ਦੀ, ਕਿਉਂਕਿ ਆਪਾਂ ਨੇ ਹੀ ਆਪਣਾ ਜਿਹੜਾ ਪੰਜਾਬ ਉਹਨੂੰ ਸੰਭਾਲਣਾ ਹੈ। ਸੋ ਸਾਡੇ ਉਹਨਾਂ ਭਰਾਵਾਂ ਦੇ ਉੱਪਰ ਅੱਜ ਜੇ ਔਖਾ ਸਮਾਂ ਹੈ ਤਾਂ ਸਾਡਾ ਹੱਕ ਬਣਦਾ ਕਿ ਅਸੀਂ ਆਪਣਾ ਤਿਲ ਫੁੱਲ ਜਿੰਨੇ ਜੋਗੇ ਹੈਗੇ ਅਸੀਂ ਉਹਨਾਂ ਦੀ ਮਦਦ ਕਰੀਏ। ਸੋ ਸਾਰਿਆਂ ਦਾ, ਸਾਰੇ ਨਗਰ ਦਾ, ਸਾਰੇ ਜਥੇਬੰਦੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਹਿਯੋਗ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।